Sat sri akal dosto, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਸਿੱਖ ਰਾਜ ਨਾਲ ਸੰਬੰਧਿਤ ਹੈ, ਜਾਣੀ ਕਿ ਸ਼ੇਰੇ ਪੰਜਾਬ ਦਾ ਰਾਜ, ਜਾਣੀ ਕਿ ਆਪਣਾ ਰਾਜ। ਦੋਸਤੋ, ਸ਼ੇਰੇ ਪੰਜਾਬ ਸਿੱਖ ਰਾਜ ਦੇ ਵਿੱਚ ਹਿੰਦੂ ਕਿਵੇਂ ਰਹਿੰਦੇ ਸੀ, ਮੁਸਲਮਾਨ ਭਰਾ ਕਿਵੇਂ ਰਹਿੰਦੇ ਸੀ ਔਰ ਜ਼ਿਮੀਂਦਾਰਾਂ ਦੀ ਰੱਖਿਆ ਕਿਵੇਂ ਹੁੰਦੀ ਸੀ। ਵੀਡੀਓ ਬਹੁਤ ਹੀ ਜ਼ਿਆਦਾ ਦਿਲਚਸਪ ਹੈ ਔਰ ਸ਼ੇਅਰ ਕਰਨ ਯੋਗ ਹੈ, ਸ਼ੇਅਰ ਦੱਬ ਕੇ ਕਰਨੀ ਕਿ ਆਪਣੇ ਸਿੱਖ ਰਾਜ ਦੇ ਵਿੱਚ ਸਾਰੀਆਂ ਕੌਮਾਂ ਦਾ ਕਿਵੇਂ ਸਤਿਕਾਰ ਹੁੰਦਾ ਸੀਗਾ। ਸੋ ਦੋਸਤੋ, ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨੀ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਦੋਸਤੋ khalsa raaj ਦੇ ਵਿੱਚ ਜ਼ਿਮੀਂਦਾਰਾਂ ਦੀ ਰੱਖਿਆ। khalsa raaj ਸਮੇਂ ਜ਼ਿਮੀਂਦਾਰਾਂ ਦੇ ਲਾਭਾਂ ਦੀ ਰੱਖਿਆ ਵੱਲ ਬੜਾ ਧਿਆਨ ਦਿੱਤਾ ਜਾਂਦਾ ਸੀ। ਸੰਨ ਅਠਾਰਾਂ ਸੌ ਛੱਤੀ ਦੀ ਇੱਕ ਲਿਖਤ ਮਿਲਦੀ ਹੈ ਜਿਹਦੇ 'ਚ ਇਹ ਦਰਜ ਹੈ ਕਿ ਅੱਜ ਮਹਾਰਾਜਾ ਰਣਜੀਤ singh ਨੇ ਸ਼ਹਿਜ਼ਾਦਾ ਖੜਕ singh ਨੂੰ ਮੁਲਤਾਨ ਦੇ ਦੌਰੇ ਪਰ ਜਾਣ ਦਾ ਹੁਕਮ ਦਿੱਤਾ, ਪਰ ਨਾਲ ਹੀ ਇਸ ਗੱਲ ਦੀ ਪਕਿਆਈ ਕੀਤੀ ਗਈ ਕਿ ਉਹ ਇਸ ਗੱਲ ਦਾ ਖਾਸ ਕਰਕੇ ਧਿਆਨ ਰੱਖੇ ਕਿ ਮੁਲਤਾਨ ਜਾਂਦੇ ਹੋਏ ਰਾਹ ਦੇ ਲਾਗੇ ਚਾਗੇ ਦੀਆਂ ਖੇਤੀਆਂ ਨੂੰ ਨਾਲ ਜਾ ਰਹੇ ਘੋੜਸਵਾਰ ਨੇ ਜਿਹੜੇ, ਉਹਨਾਂ ਵੱਲੋਂ ਕੋਈ ਵੀ ਨੁਕਸਾਨ ਨਹੀਂ ਪਹੁੰਚਣਾ ਚਾਹੀਦਾ। ਔਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ singh ਸੰਨ ਅਠਾਰਾਂ ਸੌ ਪੈਂਤੀ ਦੀ ਬਸੰਤ ਰੁੱਤੇ ਰੋਹਤਾਸ ਦੇ ਦੌਰੇ ਪਰ ਗਏ। ਇਲਾਕੇ ਦੀ ਦੇਖਭਾਲ ਕਰਦਿਆਂ ਇੱਥੇ ਆਪ ਨੂੰ ਕੁਝ ਸਮਾਂ ਰੁਕਣਾ ਪਿਆ ਔਰ ਮਹਾਰਾਜੇ ਦੇ ਨਾਲ ਜਿਹੜੀ ਘੋੜ ਚੜ੍ਹਾ ਫੌਜ ਗਈ ਹੋਈ ਸੀ, ਇਹਨਾਂ ਨੇ ਜ਼ਿਮੀਂਦਾਰਾਂ ਦੀ ਆਗਿਆ ਨਾਲ ਕੁਝ ਹਰੇ ਖੇਤ ਘੋੜਿਆਂ ਨੂੰ ਮਤਲਬ ਕਿ ਚਰਾਏ। ਇੱਥੋਂ ਕੂਚ ਤੋਂ ਪਹਿਲਾਂ ਉਹਨਾਂ ਖੇਤਾਂ ਦੀ ਕਟਾਈ ਕੀਤੀ ਗਈ ਅਤੇ ਇਹਨਾਂ ਦੇ ਮਾਲਕਾਂ ਨੂੰ ਇਸ ਚਾਰੇ ਬਦਲੇ ਪੰਜ ਹਜ਼ਾਰ ਰੁਪਈਆ ਮੁਜਰਾ ਦਿੱਤਾ ਗਿਆ। ਔਰ ਇਸ ਦੌਰੇ ਤੋਂ ਆਉਂਦਿਆਂ ਗੁਜਰਾਤ ਦੇ ਪਰਗਣੇ ਦੇ ਵਿੱਚ ਕੁਝ ਖੇਤਾਂ ਵਿੱਚ ਘੋੜਸਵਾਰਾਂ ਨੇ ਚਾਰਾ ਵਰਤਿਆ ਸੀ ਔਰ ਜਿਹਦੀ ਭਰਪਾਈ ਵਜੋਂ ਮਾਲੀਏ ਦੀ ਵਸੂਲੀ ਦੇ ਵਿੱਚ ਫਿਰ ਪੰਦਰਾਂ ਹਜ਼ਾਰ ਕਾਟ ਕੀਤੀ ਗਈ ਸੀ। ਹੁਣ ਸ਼ੇਰੇ ਪੰਜਾਬ ਦਾ ਫੌਜ ਦੇ ਜ਼ਿੰਮੇਵਾਰ ਅਫਸਰਾਂ ਨੂੰ ਇਹ ਆਮ ਹੁਕਮ ਸੀ ਕਿ ਅਨਾਜ ਦੀਆਂ ਮੁੰਜਰਾਂ ਨੂੰ ਜਦ ਦਾਣਾ ਪੈ ਜਾਵੇ ਤਾਂ ਘੋੜ ਚੜ੍ਹਾ ਤੇ ਰਸਾਲਾ ਫੌਜਾਂ ਘੋੜਿਆਂ ਪਰ ਚੜ੍ਹ ਕੇ ਪਰੇਡ ਲਈ ਛਾਉਣੀਆਂ ਤੋਂ ਬਾਹਰ ਦੌਰਿਆਂ ਪਰ ਨਾ ਜਾਇਆ ਕਰਨ, ਤਾਂ ਜੋ ਜ਼ਿਮੀਂਦਾਰਾਂ ਨੂੰ ਹਾਨੀ ਨਾ ਪਹੁੰਚੇ। ਇੰਨਾ ਖਿਆਲ ਰੱਖਦਾ ਸੀ। Captain Wade, political agent Ludhiana, ਇਹ ਆਪਣੀ ਡਾਇਰੀ ਮਾ ਲਿਖਦਾ ਕਿ ਮਹਾਰਾਜਾ ਰਣਜੀਤ singh ਨੇ ਮੇਰੇ ਤੋਂ ਪੁੱਛਿਆ ਕਿ ਅੰਗਰੇਜ਼ੀ ਫੌਜ ਲਈ ਕੋਈ ਐਸਾ ਕਾਨੂੰਨ ਹੈ ਜਿਹਦੀ ਰੂਹ ਨਾਲ ਰਸਾਲਾ ਫੌਜਾਂ ਨੂੰ ਜ਼ਿਮੀਂਦਾਰਾਂ ਦੇ ਖੇਤਾਂ ਨੂੰ ਹਾਨੀ ਪਹੁੰਚਾਉਣ ਤੋਂ ਰੋਕਿਆ ਜਾ ਸਕੇ। ਨਾਲ ਹੀ ਮਹਾਰਾਜੇ ਨੇ ਇਹ ਵੀ ਕਿਹਾ ਕਿ ਇਸ ਬਾਰੇ ਉਹਨੇ ਬੜੇ ਕਰੜੇ ਫਰਮਾਨ ਜਾਰੀ ਕੀਤੇ ਹੋਏ ਹੈ ਕਿ ਕੋਈ ਫੌਜੀ ਕਿਸੇ ਜ਼ਿਮੀਂਦਾਰ ਦੇ ਖੇਤਾਂ ਨੂੰ ਨੁਕਸਾਨ ਨਾ ਪਹੁੰਚਾਵੇ, ਜੇ ਕੋਈ ਇਸ ਹੁਕਮ ਦੀ ਉਲੰਘਣਾ ਕਰੂਗਾ ਉਹਨੂੰ ਫਿਰ ਕਰੜੀ ਸਜ਼ਾ ਦਿੱਤੀ ਜਾਊਗੀ।
ਮਤਲਬ ਕਿ ਇੱਦਾਂ ਉਹ ਕੇਅਰ ਕਰਦਾ ਸੀਗਾ ਜ਼ਿਮੀਂਦਾਰਾਂ ਦੀ। ਹੁਣ ਗੱਲ ਕਰਦੇ ਹਾਂ ਦੋਸਤੋ ਖਾਲਸਾ ਰਾਜ ਵਿੱਚ ਮੁਸਲਿਮ ਹੱਕਾਂ ਦੀ ਰੱਖਿਆ, ਮਤਲਬ ਕਿ ਮੁਸਲਿਮ ਕੌਮ ਕਿਵੇਂ ਰਹਿੰਦੀ ਸੀ ਤੇ ਉਹਨਾਂ ਦਾ ਕਿੰਨਾ ਸਤਿਕਾਰ ਹੁੰਦਾ ਸੀ। ਖਾਲਸਾ ਰਾਜ ਸਮੇਂ ਮੁਸਲਿਮ ਪਰਜਾ ਦੇ ਅਧਿਕਾਰਾਂ ਦੀ ਰੱਖਿਆ ਵੱਲ ਓਨਾ ਧਿਆਨ ਨਹੀਂ ਦਿੱਤਾ ਜਾਂਦਾ ਸੀ ਜਿੰਨਾ ਕਿ ਸਿੱਖਾਂ ਅਤੇ ਹਿੰਦੂਆਂ ਦੇ ਹੱਕਾਂ ਵੱਲ ਦਿੱਤਾ ਜਾਂਦਾ ਸੀ। ਹੁਣ ਉਦਾਹਰਣ ਖਾਤਰ ਕੁਝ ਕੁ ਆਪਾਂ ਗੱਲਾਂ ਦੱਸਦੇ ਤੁਹਾਨੂੰ, ਜਿਹਦੇ ਤੋਂ ਪੂਰੀ ਤਰ੍ਹਾਂ ਸਿੱਧ ਹੋ ਜਾਂਦਾ ਕਿ ਇਤਿਹਾਸਕ ਮਤਲਬ ਕਿ ਸਬੂਤ ਹੈ ਇਹ, ਜਿਹਦੇ ਤੋਂ ਕੋਈ ਸਿਰ ਨਹੀਂ ਫੇਰ ਸਕਦਾ ਕਿ ਜਦੋਂ ਸ਼ੇਰੇ ਪੰਜਾਬ ਨੇ ਸੰਨ ਸਤਾਰਾਂ ਸੌ ਨੜਿਨਵੇਂ ਮਾ ਲਾਹੌਰ ਪਰ ਕਬਜ਼ਾ ਕਰਿਆ ਤਾਂ ਨਵਾਬ ਭਿਖਾਰੀ ਖਾਨ ਦੀ ਸੁਨਹਿਰੀ ਮਸਜਿਦ, ਜੋ ਕਿ ਕਸ਼ਮੀਰੀ ਬਾਜ਼ਾਰ ਵਿੱਚ ਹੈ, ਇਹ ਅਪ੍ਰੈਲ ਸਤਾਰਾਂ ਸੌ ਪੈਂਹਠ ਤੋਂ ਭੰਗੀ ਸਰਦਾਰਾਂ ਦੇ ਲਾਹੌਰ ਪਰ ਕਬਜ਼ਾ ਕਰਨ ਸਮੇਂ ਤੋਂ ਅਕਾਲੀਆਂ ਦੇ ਕਬਜ਼ੇ 'ਚ ਚੱਲੀ ਆਉਂਦੀ ਸੀ। ਹੁਣ ਜਦ ਮਹਾਰਾਜੇ ਨੇ ਲਾਹੌਰ ਦੀ ਹਕੂਮਤ ਹੱਥ ਵਿੱਚ ਲਈ ਤਾਂ ਲਾਹੌਰ ਦੇ ਇਲਾਕੇ ਦੇ ਬਹੁਤ ਸਾਰੇ ਮੁਸਲਮਾਨਾਂ ਦੇ ਮਹਾਰਾਜਾ ਰਣਜੀਤ ਸਿੰਘ ਅੱਗੇ ਬੇਨਤੀ ਕਰਨ ਉੱਤੇ ਆਪਣੀ ਮੁਸਲਮਾਨ ਪਰਜਾ ਨੂੰ ਮਹਾਰਾਜੇ ਨੇ ਇਹ ਮਸੀਤ ਸੀ ਜਿਹੜੀ ਇਹ ਉਹਨਾਂ ਨੂੰ ਦੇ ਦਿੱਤੀ ਸੀਗੀ। ਸੰਨ ਅਠਾਰਾਂ ਸੌ ਇੱਕੀ 'ਚ ਸ਼ਾਹ ਬਲਾਵਲ ਦੇ ਮਕਬਰੇ ਦੀ ਇਮਾਰਤ ਨੂੰ ਦਰਿਆ ਰਾਵੀ ਦੀ ਢਾਹ ਲੱਗੀ, ਜਿਹਦੇ ਨਾਲ ਇਹਦੇ ਰੁੜ ਜਾਣ ਦਾ ਖਤਰਾ ਤਾ ਔਰ ਇਹਨੂੰ ਬਚਾਉਣ ਖਾਤਰ ਮਹਾਰਾਜਾ ਰਣਜੀਤ ਸਿੰਘ ਨੇ ਭਾਰੀ ਖਰਚ ਨਾਲ ਦਰਿਆ ਦੇ ਵਿੱਚ ਬੰਨ੍ਹ ਲਵਾਇਆ। ਜਦ ਇਹਦੇ ਨਾਲ ਕਾਮਯਾਬੀ ਨਾ ਹੋਈ ਤਾਂ ਛੇਕੜ ਸ਼ਾਹ ਬਲਾਵਲ ਦਾ ਤਾਬੂਤ ਫਿਰ ਉੱਥੋਂ ਉਠਵਾ ਕੇ ਜਿੱਥੇ ਹੋਣਾ ਉੱਥੇ ਦਫਨ ਕਰਵਾਤਾ ਸੀ ਤੇ ਇਮਾਰਤ ਸੀ ਜਿਹੜੀ ਇਹਦਾ ਸਾਰਾ ਖਰਚ ਸ਼ੇਰੇ ਪੰਜਾਬ ਨੇ ਚੁੱਕਿਆ ਸੀ, ਤਾਂ ਜੋ ਇੱਕ ਤਾਰੀਖੀ ਯਾਦਗਾਰ ਦਰਿਆ 'ਚ ਰੁੜ ਕੇ ਸਦਾ ਲਈ ਖਤਮ ਨਾ ਹੋ ਜਾਵੇ। ਮੌਜੇ ਦਰਿਆ ਤੇ ਹਜ਼ਰਤ ਦਾਤਾ ਗੰਜ ਦੀਆਂ ਇਮਾਰਤਾਂ ਨੂੰ ਆਪਣੀ ਮੁਸਲਮਾਨ ਪਰਜਾ ਦੀਆਂ ਤਵਾਰੀਖੀ ਇਮਾਰਤਾਂ ਜਾਣ ਕੇ ਇਹਨਾਂ ਦੀ ਕਈ ਵਾਰੀ ਮੁਰੰਮਤ ਵੀ ਕਰਵਾਈ। ਇੱਦਾਂ ਹੀ ਜਦ ਸੰਨ ਅਠਾਰਾਂ ਸੌ ਅਠਾਰਾਂ ਮਾ ਮੁਲਤਾਨ ਫਤਿਹ ਕਰਿਆ, ਖਾਲਸਾ ਰਾਜ ਨਾਲ ਮਿਲਾ ਲਿਆ, ਤਾਂ ਸੈਯਦ ਵਾ ਬਾ ਵਲਹਕ ਇਹਦੀ ਇਤਿਹਾਸਕ ਖਾਨਗਾਹ ਹੁੰਦੀ ਸੀ ਔਰ ਇਹਦੇ ਮਖਦੂਮਾਂ ਨੂੰ ਫਿਰ ਮਹਾਰਾਜਾ ਨੇ ਪੈਂਤੀ ਸੌ ਰੁਪਈਏ ਗੁਜ਼ਾਰੇ ਲਈ ਦੇਣੇ ਪ੍ਰਵਾਨ ਕੀਤੇ ਸੀ। ਠੀਕ ਜੀ। ਹੁਣ ਜਿਹੜੀ ਪਰਜਾ ਸੀ ਮੁਸਲਮਾਨ, ਉਹਦੇ ਬਾਰੇ ਦੱਸਦੇ ਤੁਹਾਨੂੰ। ਖਾਲਸਾ ਰਾਜ ਸਰਬੱਤ ਪਰਜਾ ਨਾਲ ਨਿਰਪੱਖ ਮਤਲਬ ਕਿ ਦ੍ਰਿਸ਼ਟੀ ਰੱਖਦਾ ਤਾ ਔਰ ਇਹ ਵਿਸ਼ੇਸ਼ ਪ੍ਰਸਿੱਧੀ ਸੀਗੀ ਉਸ ਸਮੇਂ, ਖਾਸ ਕਰਕੇ ਮੁਸਲਮਾਨਾਂ ਤੇ ਭਰੋਸਾ ਰੱਖਣਾ, ਉਹਨਾਂ ਦੇ ਮਜ਼ਹਬੀ ਜਜ਼ਬਾਤ ਨੂੰ ਸੁਰੱਖਿਅਤ ਰੱਖਣ 'ਚ ਆਜ਼ਾਦੀ ਦੇ ਓਨੇ ਹੱਕ ਹਾਸਲ ਸਨ ਜਿੰਨੇ ਹੋਰ ਮਜ਼ਹਬਾਂ ਨੂੰ ਪ੍ਰਾਪਤ ਸੀਗੇ। ਮੁਸਲਮਾਨ ਪਰਜਾ ਵਿੱਚੋਂ ਅੱਧ ਜ਼ਿੰਮੇਵਾਰੀ ਜਿਹੜੇ ਅਹੁਦੇ ਸੀਗੇ ਜ਼ਿੰਮੇਵਾਰੀ ਦੇ, ਇਹ ਜਿਨ੍ਹਾਂ ਨੂੰ ਸੌਂਪੇ ਹੋਏ ਸੀਗੇ ਉਹਨਾਂ ਵਿੱਚੋਂ ਆਪਾਂ ਤੁਹਾਨੂੰ ਦੱਸਦੇ ਹਾਂ ਕੁਝ ਕੁ ਨਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਫਕੀਰ ਅਜੀਜ਼ੁਦੀਨ। ਇਹ ਫੋਰਨ ਮਿਨਿਸਟਰ ਦੇ ਅਹੁਦੇ ਉੱਤੇ ਹੁੰਦਾ ਸੀ ਔਰ ਇਹ ਅਹੁਦਾ ਬੜੇ ਭਰੋਸੇ ਦਾ ਅਹੁਦਾ ਏ। ਗੁਆਂਢੀ ਹਕੂਮਤਾਂ ਬਾਰੇ ਨੀਤੀ ਦਾ ਚਲਾਉਣਾ ਇਸੇ ਵਜ਼ੀਰ ਦੇ ਹੱਥ ਹੁੰਦਾ ਸੀ ਔਰ ਇਹ ਕਈ ਵਾਰ ਕਈ ਰਾਜਸੀ ਗੁੰਝਲਾਂ ਨੂੰ ਸੁਲਝਾਉਣ ਖਾਤਰ ਅੰਗਰੇਜ਼ ਗਵਰਨਰ ਜਨਰਲ ਆਦਿ ਵਰਗੇ ਵੱਡੇ ਵੱਡੇ ਕਰਮਚਾਰੀਆਂ ਨੂੰ ਮਿਲਿਆ। ਔਰ ਇਹ ਪਹਿਲੀ ਵਾਰ ਜੂਨ ਅਠਾਰਾਂ ਸੌ ਇਕੱਤੀ ਨੂੰ ਕੁਝ ਅਤਿ ਜ਼ਰੂਰੀ ਮਾਮਲਿਆਂ ਦੇ ਨਿਪਟਾਉਣ ਖਾਤਰ ਲਾਰਡ ਬੈਂਟਿੰਗ ਨੂੰ ਸ਼ਿਮਲੇ ਮਿਲਿਆ। ਇਹ ਉਹੀ ਸਮਾਂ ਸੀ ਜਦ ਇੱਕ ਦਰਬਾਰ ਦੇ ਵਿੱਚ ਲਾਰਡ ਬੈਂਟਿੰਗ ਨੇ ਫਕੀਰ ਜੀ ਤੋਂ ਇਹ ਪੁੱਛਿਆ ਸੀ ਕਿ ਸੁਣਦੇ ਹਾਂ ਕਿ ਸ਼ੇਰੇ ਪੰਜਾਬ ਦੀ ਇੱਕ ਅੱਖ ਦੀ ਨਿਗਾਹ ਘੱਟ ਹੈ, ਉਹ ਅੱਖ ਸੱਜੀ ਹੈ ਕਿ ਖੱਬੀ? ਤਾਂ ਇਸ ਮਤਲਬ ਕਿ ਅਯੋਗ ਸਵਾਲ ਦਾ ਉੱਤਰ ਸਿਆਣੇ ਫਕੀਰ ਅਜੀਜ਼ੁਦੀਨ ਨੇ ਇੰਨੀ ਯੋਗਤਾ ਨਾਲ ਦਿੱਤਾ ਤਾ ਜਿਹਨੂੰ ਸੁਣ ਕੇ ਵੱਡੇ ਵੱਡੇ ਅੰਗਰੇਜ਼ ਅਫਸਰ ਵੀ ਹੱਕੇ ਬੱਕੇ ਰਹਿ ਗਏ ਸੀ। ਹੁਣ ਇਸ ਤੋਂ ਫਕੀਰ ਜੀ ਦੇ ਮਨ ਵਿੱਚ ਖਾਲਸਾ ਰਾਜ ਦੇ ਮਹਾਰਾਜਾ ਲਈ ਸ਼ਰਧਾ, ਸਤਿਕਾਰ ਚੋ ਚੋ ਪੈਂਦਾ ਸੀ। ਤਾਂ ਫਕੀਰ ਅਜੀਜ਼ੁਦੀਨ ਨੇ ਕਿਹਾ ਕਿ ਮੇਰੇ ਮਹਾਰਾਜ ਸਾਹਿਬ ਦਾ ਚਿਹਰਾ ਜਿਹੜਾ ਇਹ ਇੰਨਾ ਤੇਜਮਈ ਹੈ ਜਿਹਦੇ ਪ੍ਰਕਾਸ਼ ਦੇ ਸਾਹਮਣੇ ਮੈਂ ਅੱਖਾਂ ਚੁੱਕ ਕੇ ਵੇਖਣ ਦਾ ਹੀਆ ਕਦੇ ਨਹੀਂ ਕਰ ਸਕਿਆ, ਜਿਹਦੇ ਕਾਰਨ ਮੈਂ ਇਸ ਗੱਲ ਦੇ ਦੱਸਣ ਤੋਂ ਅਸਮਰੱਥ ਹਾਂ। ਕਿਹਾ ਜਾਂਦਾ ਕਿ ਫਕੀਰ ਜੀ ਦੇ ਮਹਾਰਾਜੇ ਲਈ ਇਹ ਸਤਿਕਾਰ ਭਰੇ ਖਿਆਲ ਸੁਣ ਕੇ ਸਾਰੇ ਅਫਸਰ ਹੈਰਾਨ ਰਹਿ ਗਏ। ਉਹ ਕਹਿੰਦਾ ਵੀ ਮਹਾਰਾਜ ਦਾ ਚਿਹਰਾ ਇੰਨਾ ਤੇਜਮਈ ਹੈ ਕਿ ਮੈਂ ਕਦੇ ਅੱਖ ਚੱਕ ਕੇ ਉਹਦਾ ਚਿਹਰਾ ਹੀ ਨਹੀਂ ਦੇਖ ਸਕਿਆ, ਹਿਸਾਬ ਲਾ ਲਓ। ਹੁਣ ਫਕੀਰ ਜੀ ਦਾ ਇੱਕ ਨਿੱਘਾ ਭਾਈ ਇਮਾਮੂਦੀਨ, ਇਹ ਵੱਡੇ ਭਾਈ ਤੋਂ ਵੀ ਵੱਧ ਜ਼ਿੰਮੇਵਾਰੀ ਦੇ ਕੰਮ ਉੱਤੇ ਸੀ। ਇਸ ਨੂੰ ਕਿਲ੍ਹਾ ਗੋਬਿੰਦਗੜ੍ਹ ਦੀ ਰੱਖਿਆ ਦੀ ਜ਼ਿੰਮੇਵਾਰੀ ਸੌਂਪੀ ਗਈ ਸੀ। ਕਿਲ੍ਹਾ ਗੋਬਿੰਦਗੜ੍ਹ ਦੇ ਵਿੱਚ ਖਾਲਸਾ ਰਾਜ ਦਾ ਸਾਰਾ ਖਜ਼ਾਨਾ ਹੁੰਦਾ ਤਾ, ਜਿਹਦੀ ਗਿਣਤੀ ਕਈ ਕਰੋੜ ਰੁਪਈਏ ਸੀ। ਇਹ ਤੋਂ ਛੁੱਟ ਗੋਲਾ ਬਰੂਦ, ਗੋਲੀਆਂ, ਬੰਦੂਕਾਂ, ਤੋਪਾਂ ਇਸੇ ਕਿਲ੍ਹੇ ਮਾ ਰੱਖੀਆਂ ਜਾਂਦੀਆਂ ਸੀ ਔਰ ਇਹ ਕੰਮ ਬੜੇ ਭਰੋਸੇ ਦਾ ਸੀਗਾ। ਤੀਜੇ ਨੰਬਰ ਤੇ ਫਕੀਰ ਜੀ ਦਾ ਤੀਜਾ ਭਾਈ ਨੂਰੂਦੀਨ, ਇਹ ਖਾਲਸਾ ਰਾਜ ਦੀ ਪਰਜਾ ਦੀ ਅਰੋਗਤਾ ਦੇ ਵਿਭਾਗ ਦਾ ਵੱਡਾ ਜ਼ਿੰਮੇਵਾਰ ਆਫੀਸਰ ਸੀ। ਇਹਦੇ ਤਹਿਤ ਕਈ ਹਕੀਮ, ਵੈਦ ਅਤੇ ਡਾਕਟਰ ਕੰਮ ਕਰਦੇ ਸੀ। ਡਾਕਟਰ ਹੋਨਿੰਗਬਰਗਰ, ਜਿਹਦੇ ਨਾਲ ਡਾਕਟਰ ਬੈਂਟ ਸੀ ਅਤੇ ਜੋ ਬੜੀ ਯੋਗਤਾ ਦਾ ਮਾਲਕ ਸੀ ਔਰ ਇਸ ਵਿਭਾਗ ਦੇ ਵਿੱਚ ਕੰਮ ਕਰਦਾ ਸੀ। ਇਹਨਾਂ ਤੋਂ ਛੁੱਟ ਇੱਕ ਅਮਰੀਕਨ ਡਾਕਟਰ ਸੀ ਜਿਹੜਾ ਰੋਗਾਂ ਦੀ ਪਛਾਣ ਦਾ ਬਹੁਤ ਵੱਡਾ ਮਾਹਿਰ ਮੰਨਿਆ ਜਾਂਦਾ ਸੀ। ਇਹਨੂੰ ਰਸਾਇਣੀ ਢੰਗ ਵੀ ਆਉਂਦੇ ਸੀਗੇ। ਇਹਦਾ ਦਾਅਵਾ ਤਾਂ ਕਿ ਉਹ ਆਪਣੇ ਹੁਨਰ ਨਾਲ ਕੁਝ ਰਸਾਇਣੀ ਚੀਜ਼ਾਂ ਮਿਲਾ ਕੇ ਚਾਂਦੀ ਕੈਹਾਂ ਕਲੀ ਇਹ ਤਿਆਰ ਕਰਦਾ ਸੀ ਔਰ ਇਹ ਸਾਰਾ ਵਿਭਾਗ ਹਕੀਮ ਨੂਰੂਦੀਨ ਦੀ ਦੇਖ ਰੇਖ ਮਾ ਕੰਮ ਕਰਦਾ ਤਾ।
ਔਰ ਖਾਲਸਾ ਰਾਜ ਦੇ ਸ਼ਹਿਰਾਂ, ਪਿੰਡਾਂ ਤੇ ਇਲਾਕਿਆਂ 'ਚ ਦੌਰੇ ਕਰਦਾ ਰਹਿੰਦਾ ਸੀ, ਜਿਨ੍ਹਾਂ ਨੂੰ ਹਕੂਮਤ ਵੱਲੋਂ ਸਾਰੀਆਂ ਲੋੜੀਂਦੀਆਂ ਸਹੂਲਤਾਂ ਪਹੁੰਚਾਈਆਂ ਜਾਂਦੀਆਂ ਸੀ। ਹੁਣ ਫਕੀਰਾਂ ਦੇ ਘਰਾਣੇ ਤੋਂ ਛੁੱਟ ਹੋਰ ਬਹੁਤ ਸਾਰੇ ਮੁਸਲਮਾਨ ਖਾਲਸਾ ਰਾਜ ਵਿੱਚ ਵੱਡੀਆਂ ਜ਼ਿੰਮੇਵਾਰੀਆਂ ਦੇ ਅਹੁਦਿਆਂ ਪਰ ਸੀਗੇ, ਜਿਵੇਂ ਕਿ ਕਾਜ਼ੀ ਨਿਜ਼ਾਮੂਦੀਨ। ਇਹ ਮੁਸਲਮਾਨਾਂ ਦੇ ਝਗੜੇ ਤੇ ਤਨਾਜ਼ਿਆਂ ਨੂੰ ਸੁਲਝਾਉਣ ਦੇ ਵੱਡੇ ਉੱਚ ਅਹੁਦੇ ਪਰ ਤੈਨਾਤ ਸੀਗਾ। ਇਹ ਸੰਨ ਅਠਾਰਾਂ ਸੌ ਇੱਕ ਤੋਂ ਲੈ ਕੇ ਜੀਵਨ ਦੇ ਅੰਤ ਤੱਕ ਇੱਕ ਜੱਜ ਦੀ ਹੈਸੀਅਤ ਦੇ ਮਤਲਬ ਕਿ ਜ਼ਿੰਮੇਵਾਰੀ ਨਿਭਾਉਂਦਾ ਰਿਹਾ, ਜੱਜ ਦੀ ਹੈਸੀਅਤ ਨਾਲ। ਪੰਜਵੇਂ ਨੰਬਰ ਤੇ ਮੀਆਂ ਇਮਾਮ ਬਖਸ਼, ਇਹ ਪੁਲਿਸ ਦੇ ਮੁੱਖ ਅਹੁਦੇ ਪਰ ਸੀ ਔਰ ਇਹ ਸਾਰੇ ਖਾਲਸਾ ਰਾਜ ਦਾ ਪੁਲਿਸ ਵਿਭਾਗ ਇਹਦੇ ਅਧੀਨ ਸੀਗਾ। ਔਰ ਮੁਫਤੀ ਮੁਹੰਮਦ ਸ਼ਾਹ, ਇਹ ਲਾਹੌਰ ਦੇ ਮਸ਼ਹੂਰ ਮੁਫਤੀਆਂ ਦੇ ਘਰਾਣੇ ਵਿੱਚੋਂ ਸੀ, ਜੋ ਕਿ ਇਸਲਾਮੀ ਕਾਨੂੰਨ ਦਾ ਮੁੱਖ ਅਧਿਕਾਰੀ ਸੀ। ਉਹਦੀ ਰਾਏ ਪ੍ਰਾਪਤ ਕਰਦੇ ਕਰਕੇ ਰਹਿਣ ਬੈ ਸਭ ਤਰ੍ਹਾਂ ਦੀਆਂ ਦਸਤਾਵੇਜ਼ਾਂ ਪਰ ਪਹਿਲਾਂ ਮੋਹਰ ਇਹਦੀ ਲੱਗਦੀ ਹੁੰਦੀ ਸੀ, ਜਦ ਇਹ ਲਿਖਤਾਂ ਜਾਇਜ਼ ਸਮਝੀਆਂ ਜਾਂਦੀਆਂ ਸੀ, ਜਦ ਇਹਦੀ ਮੋਹਰ ਲੱਗ ਜਾਂਦੀ ਸੀਗੀ। ਸਭ ਤੋਂ ਵੱਧ ਬਚਿੱਤਰ ਕਰ ਦੇਣ ਵਾਲਾ ਭਰੋਸੇਯੋਗ ਅਹੁਦਾ ਖਾਲਸਾ ਰਾਜ ਸਮੇਂ ਇੱਕ ਮੁਸਲਮਾਨ ਨੂੰ ਮਿਲਿਆ ਹੋਇਆ ਸੀ। ਇਹ ਸੀ ਤੋਪਖਾਨੇ ਦੇ ਜਰਨੈਲ ਦਾ ਅਹੁਦਾ, ਜੋ ਕਿ ਮੀਆਂ ਇਲਾਹੀ ਬਖਸ਼ ਨੂੰ ਮਿਲਿਆ ਹੋਇਆ ਸੀ। ਤੋਪਾਂ ਦੀ ਜ਼ਿੰਮੇਵਾਰੀ ਕਿਸੇ ਗੈਰ ਸਿੱਖ ਕਰਮਚਾਰੀ ਦੇ ਹੱਥ ਸੌਂਪਣ ਦੀ ਨਜ਼ੀਰ ਕੇਵਲ ਖਾਲਸਾ ਰਾਜ 'ਚ ਮਿਲਦੀ ਹੈ, ਹੋਰ ਕਿਤੇ ਨਹੀਂ ਮਿਲਦੀ। ਅੱਠਵੇਂ ਨੰਬਰ ਤੇ ਇੱਥੇ ਹੀ ਬਸ ਨਹੀਂ, ਮੀਆਂ ਗੌਸੇ ਖਾਨ ਵੀ ਤੋਪਖਾਨੇ ਦਾ ਕਮਾਂਡਰ ਸੀ। ਇਹ ਜਦੋਂ ਅਠਾਰਾਂ ਸੌ ਚੌਦਾਂ ਮਾ ਮਰ ਗਿਆ ਤਾਂ ਇਹਦਾ ਮੁੰਡਾ ਸੁਲਤਾਨ ਮੁਹੰਮਦ ਖਾਨ ਤੋਪਖਾਨਾ ਤੇ ਗੋਲਾ ਬਰੂਦ ਦੇ ਜ਼ਖੀਰਿਆਂ ਦਾ ਜ਼ਿੰਮੇਵਾਰ ਮਤਲਬ ਕਿ ਵਿਅਕਤੀ ਸਥਾਪਿਤ ਕੀਤਾ ਗਿਆ। ਅੱਗੇ ਗੱਲ ਕਰਦੇ ਹਾਂ ਸੁਲਤਾਨ ਮੁਹੰਮਦ ਖਾਨ ਬਾਰਕਜ਼ਈ। ਇਹ ਖਾਲਸਾ ਰਾਜ ਦੇ ਬਹੁਤ ਵੱਡੇ ਦਰਬਾਰੀਆਂ ਅਤੇ ਜ਼ਗੀਰਦਾਰਾਂ ਵਿੱਚੋਂ ਸੀ। ਇਹਨੂੰ ਖਾਲਸਾ ਰਾਜ ਵੱਲੋਂ ਤਿੰਨ ਲੱਖ ਰੁਪਏ ਸਾਲਾਨਾ ਦੀ ਆਮਦਨੀ ਦੀ ਜਾਗੀਰ ਦਾ ਮਾਣ ਮਿਲਿਆ ਹੋਇਆ ਸੀ। ਕੋਹਾਟ ਦਾ ਪ੍ਰਸਿੱਧ ਉਪਜਾਊ ਇਲਾਕਾ ਲਗਭਗ ਸਾਰਾ ਪਰਗਣਾ ਉਹਦੀ ਜਾਗੀਰ ਵਿੱਚ ਸੀਗਾ। ਪੀਰ ਮੁਹੰਮਦ ਖਾਨ ਬਾਰਕਜ਼ਈ, ਇਹ ਵੀ ਖਾਲਸਾ ਰਾਜ ਦੇ ਵੱਡੇ ਦਰਬਾਰੀਆਂ ਤੇ ਰਈਸਾਂ ਵਿੱਚੋਂ ਸੀ। ਇਹਨੂੰ ਮਹਾਰਾਜੇ ਨੇ ਹਸ਼ਤਨਗਰ ਦਾ ਹਰਾ ਭਰਾ ਤੇ ਲੰਮਾ ਚੌੜਾ ਇਲਾਕਾ, ਜਿਹਦੀ ਧਰਤੀ ਨੂੰ ਦਰਿਆ ਸਵਾਤ ਦੀਆਂ ਨਹਿਰਾਂ ਤੋਂ ਪਾਣੀ ਮਿਲਦਾ ਸੀ, ਜਗੀਰ ਵਜੋਂ ਦਿੱਤਾ ਹੋਇਆ ਤਾ, ਜਿਹਤੋਂ ਉਹਨੂੰ ਇੱਕ ਲੱਖ ਰੁਪਇਆ ਸਾਲਾਨਾ ਆਮਦਨੀ ਹੁੰਦੀ ਸੀ। ਅੱਗੇ ਗੱਲ ਕਰਦੇ ਹਾਂ ਸ਼ੇਖ ਗੁਲਾਮ ਮਹੀਉਦੀਨ ਹੁਸ਼ਿਆਰਪੁਰ ਦਾ ਵਸਨੀਕ ਤੇ ਇਮਾਮੁਦੀਨ ਦਾ ਪੁੱਤ ਸੀ, ਜਿਹੜਾ ਪਹਿਲਾਂ ਜਲੰਧਰ ਦਾ ਨਾਜ਼ਮ ਰਿਹਾ ਤੇ ਫਿਰ ਕਸ਼ਮੀਰ ਦੀ ਭਾਰੀ ਜ਼ਿੰਮੇਵਾਰੀ ਦੇ ਅਹੁਦੇ ਪਰ ਚੰਗਾ ਸਮਾਂ ਉੱਥੇ ਰਿਹਾ, ਜਿਹਨੂੰ ਦੋ ਲੱਖ ਰੁਪਏ ਸਾਲਾਨਾ ਜਗੀਰ ਅਤੇ ਤਲਬ ਮਿਲਦੀ ਸੀ। ਮਾਫ ਕਰਨਾ, ਵੀਹ ਹਜ਼ਾਰ ਰੁਪਏ, ਵੀਹ ਹਜ਼ਾਰ ਰੁਪਏ ਸਾਲਾਨਾ ਜਗੀਰ ਤੇ ਤਲਬ। ਤਾਂ ਇਮਾਮੁਦੀਨ ਦਾ ਪਿਤਾ, ਇਹਨੂੰ ਵੀ ਬੜੀ ਉੱਚੀ ਪਦਵੀ ਮਿਲੀ ਹੋਈ ਸੀ। ਪਹਿਲਾਂ ਇਹ ਜਲੰਧਰ ਦਾ ਨਾਜ਼ਮ ਸੀ, ਫਿਰ ਇਹ ਵੱਡੀ ਜ਼ਿੰਮੇਵਾਰੀ ਦੇ ਅਹੁਦੇ ਪਰ ਰਿਹਾ।
ਮਮਦੋਟ ਦੇ ਖਾਨ ਨੂੰ ਇੱਕ ਲੱਖ ਦੀ ਜਾਗੀਰ ਬਖਸ਼ੀ ਹੋਈ ਸੀ। ਉਹ ਖਾਲਸਾ ਰਾਜ ਵਿੱਚ ਇੰਨਾ ਖੁਸ਼ ਸੀ ਕਿ ਖਾਲਸਾ ਰਾਜ ਨੂੰ ਆਪਣਾ ਰਾਜ ਸਮਝ ਕੇ ਸੰਨ ਅਠਾਰਾਂ ਸੌ ਤੇਰਾਂ ਦੀ ਹਜਰੋਂ ਦੀ ਲੜਾਈ ਵਿੱਚ, ਜੋ ਕਿ ਮੁਸਲਮਾਨ ਦੇ ਵਿਰੁੱਧ ਅਫਗਾਨਾਂ ਨੂੰ ਸਦਾ ਲਈ ਪੰਜਾਬ ਚੋਂ ਕੱਢਣ ਲਈ ਲੜੀ ਗਈ, ਖਾਲਸੇ ਵੱਲੋਂ ਆਪਣੇ ਮੁਸਲਮਾਨ ਭਾਈਆਂ ਨਾਲ ਲੜਦਾ ਹੋਇਆ ਉੱਥੇ ਮਾਰਿਆ ਗਿਆ ਸੀਗਾ। ਇਹ ਦੋਸਤੋ ਮੇਨ ਮੇਨ ਤੁਹਾਨੂੰ ਦੱਸੇ ਆ, ਹੋਰ ਮਤਲਬ ਕਿ ਬਹੁਤ ਨੇ ਇੱਦਾਂ ਦੇ ਜਿਨ੍ਹਾਂ ਨੂੰ ਕਿ ਬੜੇ ਉੱਚੇ ਅਹੁਦੇ ਮਿਲੇ ਹੋਏ ਸੀ ਤੇ ਬੜਾ ਪੂਰਾ ਸਤਿਕਾਰ ਮਿਲਦਾ ਸੀਗਾ ਸਿੱਖ ਰਾਜ ਵਿੱਚ। ਹੁਣ ਗੱਲ ਕਰ ਰਹੇ ਦੋਸਤੋ ਸਿੱਖ ਰਾਜ ਦੇ ਵਿੱਚ ਹਿੰਦੂਆਂ ਦੇ ਅਧਿਕਾਰਾਂ ਦੀ। ਖਾਲਸਾ ਰਾਜ 'ਚ ਹਿੰਦੂ ਭਾਈਆਂ ਨੂੰ ਵੀ ਉਹੀ ਸਾਰੇ ਹੱਕ ਮਿਲੇ ਹੋਏ ਸੀ ਜਿਹੜੇ ਕਿਸੇ ਨੂੰ ਆਪਣੇ ਕੌਮੀ ਰਾਜ ਵਿੱਚ ਮਿਲੇ ਹੋਏ ਹੁੰਦੇ। ਉਹਨਾਂ ਨੂੰ ਵੱਡੀਆਂ ਤੋਂ ਵੱਡੀਆਂ ਜ਼ਿੰਮੇਵਾਰੀਆਂ, ਅਹੁਦਿਆਂ ਤੇ ਵੱਡੀਆਂ ਤੋਂ ਵੱਡੀਆਂ ਤਲਬਾਂ ਤੇ ਜਗੀਰਾਂ ਮਿਲੀਆਂ ਹੋਈਆਂ ਸੀਗੀਆਂ। ਵਜ਼ੀਰੀ, ਗਵਰਨਰੀ, ਜਰਨੈਲੀ, ਤੋਸ਼ਾਖਾਨੇ ਦੀ ਅਫਸਰੀ, ਖਜ਼ਾਨੇ ਦਾ ਤਹਿਵੀਲਦਾਰੀ, ਇਹ ਅਹੁਦੇ ਮਿਲੇ ਹੋਏ ਸੀ ਹਿੰਦੂ ਵੀਰਾਂ ਨੂੰ। ਇਹ ਤੋਂ ਛੁੱਟ ਇਸਲਾਮੀ ਹਕੂਮਤ ਸਮੇਂ ਹਿੰਦੂਆਂ ਪਰ ਕਈ ਤਰ੍ਹਾਂ ਦੇ ਅਯੋਗ ਟੈਕਸ ਲੱਗੇ ਹੋਏ ਸੀ, ਜਿਵੇਂ ਕਿ ਜਜੀਆ, ਤੀਰਥ ਯਾਤਰਾ ਪਰ, ਮੰਦਰ ਦੀ ਉਸਾਰੀ ਦਾ ਟੈਕਸ, ਇਹ ਸਭ ਸਿੱਖ ਰਾਜ ਸਮੇਂ ਹਟਾਏ ਗਏ ਸੀਗੇ। ਔਰੰਗਜ਼ੇਬ ਬਾਦਸ਼ਾਹ ਨੇ ਹਿੰਦੂਆਂ ਪਰ ਜਜੀਆ ਲਾਇਆ ਹੋਇਆ ਸੀ, ਜੋ ਹਰ ਇੱਕ ਬਾਲਗ ਹਿੰਦੂ ਤੋਂ ਇੱਕ ਦਿਨਾਰ ਦੇ ਹਿਸਾਬ ਨਾਲ ਸਾਲਾਨਾ ਲਿਆ ਜਾਂਦਾ ਸੀ। ਤਾਂ ਦੋਸਤੋ ਜਜੀਆ ਜਿੱਥੇ ਮਾਇਕ ਤੌਰ ਪਰ ਹਿੰਦੂਆਂ ਲਈ ਬੜਾ ਹਾਨੀਕਾਰਕ ਸੀ, ਉੱਥੇ ਇਸ ਟੈਕਸ ਦੇ ਉਤਾਰਨ ਦਾ ਢੰਗ ਵੀ ਬੜਾ ਸ਼ਰਮਨਾਕ ਸੀ। ਹਰ ਇੱਕ ਗੈਰ ਮੁਸਲਮ ਨੂੰ ਹਾਕਮ ਦੀ ਹਜ਼ੂਰੀ ਦੇ ਵਿੱਚ ਆਪ ਹਾਜ਼ਰ ਹੋ ਕੇ ਸਮੇਂ ਸਿਰ ਆਪਣੇ ਹੱਥ ਨਾਲ ਜਜੀਆ ਦਾਖਲ ਕਰਨਾ ਪੈਂਦਾ ਸੀ। ਇਸ ਦੇ ਸਮੇਂ ਸਿਰ ਨਾ ਉਤਾਰਨ ਤੇ ਬੜੀਆਂ ਭਿਆਨਕ ਸਜ਼ਾਵਾਂ ਦਿੱਤੀਆਂ ਜਾਂਦੀ ਸੀ। ਹੁਣ ਖਾਲਸਾ ਰਾਜ ਦੇ ਵਿੱਚ ਜਿਉਂ-ਜਿਉਂ ਇਸਲਾਮੀ ਸੂਬੇ ਫਤਿਹ ਕਰਕੇ ਨਾਲ ਮਿਲਾਏ ਜਾਂਦੇ ਸਨ, ਤਿਉਂ-ਤਿਉਂ ਇਹ ਟੈਕਸ ਹਿੰਦੂਆਂ ਦੇ ਸਿਰੋਂ ਮਾਫ ਕੀਤੇ ਜਾਂਦੇ ਸਨ। ਸਰਦਾਰ ਹਰੀ ਸਿੰਘ ਨਲੂਏ ਨੇ ਜਦ ਸੰਨ ਅਠਾਰਾਂ ਸੌ ਚੌਂਤੀ ਦੇ ਵਿੱਚ ਪਿਸ਼ਾਵਰ ਨੂੰ ਫਤਿਹ ਕਰਕੇ ਖਾਲਸਾ ਰਾਜ ਮਾ ਮਿਲਾਇਆ ਤਾਂ ਆਪ ਨੇ ਸਭ ਤੋਂ ਪਹਿਲਾਂ ਹਿੰਦੂ ਭਾਈਆਂ ਦਾ ਜਜੀਆ ਮਾਫ ਕੀਤਾ ਸੀ। ਹੁਣ ਦੋਸਤੋ ਖਾਲਸਾ ਰਾਜ ਦੇ ਵਿੱਚ ਹਿੰਦੂਆਂ ਦਾ ਮਰਤਬਾ ਕੀ ਸੀ? ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਰਾਜਾ ਧਿਆਨ ਸਿੰਘ ਡੋਗਰੇ ਬਾਰੇ। ਧਿਆਨ ਸਿੰਘ ਡੋਗਰੇ ਨੂੰ ਖਾਲਸਾ ਰਾਜ ਵੱਲੋਂ ਰਾਜਾ ਦਾ ਖਿਤਾਬ ਮਿਲਿਆ ਹੋਇਆ ਸੀ। ਇਹ ਵੱਡੇ ਵਜ਼ੀਰ ਦੇ ਅਹੁਦੇ ਪਰ ਸੀ। ਇਹਦੀ ਜਾਗੀਰ ਦੋ ਲੱਖ ਦੀ ਸੀ ਔਰ ਇਹਦੇ ਵੱਡੇ ਭਾਈ ਗੁਲਾਬ ਸਿੰਘ ਨੂੰ ਵੀ ਖਾਲਸਾ ਰਾਜ ਵੱਲੋਂ ਰਾਜਾ ਦਾ ਪਦ ਮਿਲਿਆ ਹੋਇਆ ਸੀ। ਇਸ ਪਾਸ ਵੀ ਕਈ ਜ਼ਿੰਮੇਵਾਰੀਆਂ ਤੇ ਅਹੁਦੇ ਸਨ। ਧਿਆਨ ਸਿੰਘ ਦੇ ਤੀਜੇ ਭਾਈ ਸੁਚੇਤ ਸਿੰਘ ਨੂੰ ਇਹਨੂੰ ਵੀ ਰਾਜੇ ਦਾ ਖਿਤਾਬ ਮਿਲਿਆ ਹੋਇਆ ਸੀ ਤੇ ਉਹ ਵੱਡੇ ਜ਼ਗੀਰਦਾਰਾਂ ਦੇ ਵਿੱਚ ਗਿਣਿਆ ਜਾਂਦਾ ਸੀ। ਧਿਆਨ ਸਿੰਘ ਦਾ ਪੁੱਤ ਹੀਰਾ ਸਿੰਘ, ਇਹਨੂੰ ਵੀ ਰਾਜਾ ਦੀ ਪਦਵੀ ਪ੍ਰਾਪਤ ਸੀਗੀ। ਇਹ ਸਤੰਬਰ ਅਠਾਰਾਂ ਸੌ ਤਰਤਾਲੀ ਤੋਂ ਦਸੰਬਰ ਅਠਾਰਾਂ ਸੌ ਚੁਤਾਲੀ ਤੱਕ ਖਾਲਸਾ ਰਾਜ ਦਾ ਵੱਡਾ ਵਜ਼ੀਰ ਰਿਹਾ।
ਮਿਸਰ ਦੀਵਾਨ ਚੰਦ, ਇਹ ਫੌਜ ਦੇ ਵਿੱਚ ਜਰਨੈਲੀ ਦੇ ਅਹੁਦੇ ਉੱਤੇ ਸੀ, ਇਹਨੂੰ ਵੱਡੀ ਜਗੀਰ ਮਿਲੀ ਹੋਈ ਸੀ। ਦੀਵਾਨ ਮੋਹਕਮ ਚੰਦ, ਇਹ ਖਾਲਸਾ ਫੌਜ ਦੇ ਵਿੱਚ ਜਰਨੈਲੀ ਦੇ ਅਹੁਦੇ ਪਰ ਤਾ ਔਰ ਇਹ ਖਾਲਸਾ ਰਾਜ ਨੂੰ ਆਪਣਾ ਰਾਜ ਜਾਣਦਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਸੰਨ ਅਠਾਰਾਂ ਸੌ ਬਾਰਾਂ ਚ ਸਰ ਡੇਵਿਡ ਅਖਤਰਲੋਨੀ ਅੰਗਰੇਜ਼ੀ ਪੋਲੀਟੀਕਲ ਏਜੰਟ ਨੂੰ ਲਾਹੌਰ ਦਾ ਕਿਲ੍ਹਾ ਵਿਖਾਉਣਾ ਚਾਹਿਆ, ਪਰ ਜਦ ਦੀਵਾਨ ਮੋਹਕਮ ਚੰਦ ਨੂੰ ਪਤਾ ਲੱਗਿਆ ਕਿ ਮਹਾਰਾਜਾ ਅੰਗਰੇਜ਼ ਕਰਮਚਾਰੀ ਨੂੰ ਕਿਲ੍ਹੇ ਵਿੱਚ ਲਿਜਾ ਰਿਹਾ, ਤਾਂ ਉਹ ਭੱਜ ਕੇ ਕਿਲ੍ਹੇ ਦੇ ਦਰਵਾਜ਼ੇ ਪਰ ਪਹੁੰਚ ਗਿਆ ਤੇ ਆਪਣੀ ਤਲਵਾਰ ਸੂਤ ਕੇ ਸ਼ੇਰੇ ਪੰਜਾਬ ਦੇ ਮੂਹਰੇ ਪੇਸ਼ ਕਰਦਿਆਂ ਕਿਹਾ ਕਿ ਅੰਗਰੇਜ਼ ਨੂੰ ਕਿਲ੍ਹਾ ਦੱਸਣ ਤੋਂ ਪਹਿਲਾਂ ਮੇਰਾ ਸਿਰ ਇਸ ਤਲਵਾਰ ਨਾਲ ਕੱਟ ਸੁੱਟੋ, ਕਿਉਂਕਿ ਮੈਂ ਪ੍ਰਣ ਕੀਤਾ ਹੋਇਆ ਕਿ ਮੈਂ ਆਪਣੇ ਜਿਉਂਦੇ ਜੀ ਲਾਹੌਰ ਦੇ ਕਿਲ੍ਹੇ 'ਚ ਕਿਸੇ ਅੰਗਰੇਜ਼ ਦੇ ਪੈਰ ਨਹੀਂ ਪਾਉਣ ਦਊਂਗਾ। ਤਾਂ ਦੀਵਾਨ ਮੋਹਕਮ ਚੰਦ ਦੇ ਇਸ ਅਟੱਲ ਜੋਸ਼ ਨੂੰ ਵੇਖ ਕੇ ਮਹਾਰਾਜਾ ਤੇ ਅਖਤਰ ਲੋਨੀ ਦੋਵੇਂ ਬਿਨਾਂ ਕਿਲ੍ਹੇ 'ਚ ਦਾਖਲ ਹੋਣ ਦੇ ਪਿੱਛੇ ਪਰਤ ਗਏ। ਇਸ ਘਟਨਾ ਤੋਂ ਸਪਸ਼ਟ ਹੋ ਜਾਂਦਾ ਕਿ ਮੋਹਕਮ ਚੰਦ ਸ਼ੇਰੇ ਪੰਜਾਬ ਤੋਂ ਵੀ ਵੱਧ ਖਾਲਸਾ ਰਾਜ ਨੂੰ ਆਪਣਾ ਰਾਜ ਸਮਝ ਕੇ ਗੈਰਾਂ ਦੀ ਮਾੜੀ ਨਿਗਾਹ ਤੋਂ ਬਚਾਈ ਰੱਖਣ ਦਾ ਚਾਹਵਾਨ ਸੀ। ਅੱਗੇ ਗੱਲ ਕਰਦੇ ਹਾਂ ਦੀਵਾਨ ਮੋਤੀ ਰਾਮ, ਇਹ ਕਸ਼ਮੀਰ ਦਾ ਗਵਰਨਰ ਸੀ। ਇਹ ਚੋਖੇ ਸਮੇਂ ਤੱਕ ਇਸ ਮਾਣਯੋਗ ਅਹੁਦੇ ਪਰ ਗਵਰਨਰੀ ਦੇ ਫਰਜ਼ ਪੂਰੇ ਕਰਦਾ ਰਿਹਾ। ਅੱਗੇ ਗੱਲ ਕਰਦੇ ਹਾਂ ਨੌਜਵਾਨ ਦੀਵਾਨ ਰਾਮਦਿਆਲ, ਇਹ ਅਜੇ ਨੌਜਵਾਨ ਅਵਸਥਾ ਵਿੱਚ ਸੀਗਾ ਕਿ ਇਹਨੂੰ ਖਾਲਸਾ ਰਾਜ ਵਿੱਚ ਕਰਨੈਲੀ ਦਾ ਉੱਚਾ ਅਹੁਦਾ ਬਖਸ਼ਿਆ ਗਿਆ ਔਰ ਇਹ ਹਜ਼ਾਰੇ ਦੇ ਪਹਾੜਾਂ 'ਚ ਲੜਾਈ ਕਰਦਾ ਹੋਇਆ ਸੰਨ ਅਠਾਰਾਂ ਸੌ ਵੀਹ ਨੂੰ ਖਾਲਸਾ ਰਾਜ ਤੋਂ ਵਾਰਨੇ ਹੋ ਗਿਆ। ਦੀਵਾਨ ਸਾਬਣਮੱਲ ਕਾਲਗੜੀਆ, ਇਹ ਖਾਲਸਾ ਰਾਜ 'ਚ ਬੜੇ ਉੱਚੇ ਅਹੁਦੇ ਪਰ ਤਾ। ਇਹ ਸੂਬਾ ਮੁਲਤਾਨ ਦਾ ਗਵਰਨਰ ਤਾ। ਅਰੇ ਬੜਾ ਮਤਲਬ ਕਿ ਇਨਸਾਫ ਪਸੰਦ ਔਰ ਸਫਲ ਪ੍ਰਬੰਧਕ ਹੁਕਮਰਾਨ ਸੀਗਾ। ਸਾਬਣਮੱਲ ਨੇ ਮਹਾਰਾਜੇ ਦੇ ਹੁਕਮ ਨਾਲ ਮੁਲਤਾਨ ਦੇ ਇਲਾਕੇ ਦੀ ਉਪਜ ਵਧਾਉਣ ਲਈ ਕਈ ਨਹਿਰਾਂ ਖੁਦਵਾਈਆਂ, ਜਿਨ੍ਹਾਂ ਦੇ ਕਾਰਨ ਇੱਥੋਂ ਦੀ ਪੈਦਾਵਾਰ ਕਈ ਗੁਣਾ ਵੱਧ ਗਈ। ਇਹਦੇ ਨਾਲ ਜਿੱਥੇ ਹਕੂਮਤ ਦੇ ਖਜ਼ਾਨੇ ਨੂੰ ਬੜਾ ਮਤਲਬ ਕਿ ਪ੍ਰੋਫਿਟ ਹੋਇਆ, ਉੱਥੇ ਨਾਲ ਇਹ ਪਰਜਾ ਵੀ ਮਾਲਾਮਾਲ ਹੋ ਗਈ। ਮਹਾਰਾਜ ਦੀ ਕਿਰਪਾ ਦ੍ਰਿਸ਼ਟੀ ਦੇ ਕਾਰਨ ਇਹ ਸਧਾਰਨ ਘਰਾਣਾ ਬੜਾ ਧਨਵਾਨ ਤੇ ਪਤਵੰਤਾ ਬਣ ਗਿਆ। ਸਾਬਣਮੱਲ ਦਾ ਮੁੰਡਾ ਵੀ ਵੱਡੇ ਅਹੁਦਿਆਂ ਪਰ ਸੀ। ਮੂਲ ਰਾਜ ਸੁਜਾਬਾਦ ਦਾ ਅਤੇ ਕਿਰਪਾ ਨਰੈਣ ਲਈਏ ਦਾ ਕਾਰਦਾਰ ਸੀ। ਇਸ ਘਰਾਣੇ ਦੀਆਂ ਸਾਰੀਆਂ ਜਗੀਰਾਂ ਇੱਕ ਲੱਖ ਰੁਪਏ ਤੋਂ ਉੱਪਰ ਸੀਗੀਆਂ। ਦੀਵਾਨ ਸਾਬਣਮੱਲ ਨੇ ਖਾਲਸਾ ਰਾਜ ਦੀ ਨਿਰਪੱਖਤਾ ਦੇ ਅਸੂਲ ਨੂੰ ਕਾਇਮ ਰੱਖਣ ਲਈ ਆਪਣੇ ਵੱਡੇ ਪੁੱਤਰ ਰਾਮਦਾਸ ਨੂੰ ਕੈਦ ਦੀ ਸਜ਼ਾ ਦਿੱਤੀ ਸੀਗੀ। ਸ਼ੇਰੇ ਪੰਜਾਬ ਨੇ ਇਹਦੀ ਨਿਰਪੱਖਤਾ ਦੀ ਅਤਿ ਸ਼ਲਾਘਾ ਕੀਤੀ। ਸਾਬਣਮੱਲ ਦੀ ਮੌਤ ਤੋਂ ਬਾਅਦ ਦੀਵਾਨ ਮੂਲ ਰਾਜ ਮੁਲਤਾਨ ਦਾ ਗਵਰਨਰ ਬਣਿਆ। ਇਹ ਸੰਨ ਅਠਾਰਾਂ ਸੌ ਉਣੰਜਾ ਤੱਕ ਇਸ ਪਦਵੀ ਤੇ ਲੱਗਿਆ ਰਿਹਾ।
ਮਿਸਰ ਬੇਲੀ ਰਾਮ ਕਈ ਸਾਲ ਤੱਕ ਸਿੱਖ ਰਾਜ ਖਾਲਸਾ ਦਰਬਾਰ ਦੇ ਤੋਸ਼ਾਖਾਨੇ ਦਾ ਮੁੱਖ ਅਧਿਕਾਰੀ ਰਿਹਾ। ਕਰੋੜਾਂ ਰੁਪਏ ਦਾ ਸਮਾਨ ਇਹਦੀ ਮਤਲਬ ਕਿ ਸੌਂਪਣੀ ਵਿੱਚ ਸੀਗਾ। ਦੀਵਾਨ ਅਯੋਧਿਆ ਪ੍ਰਸਾਦ ਇਹ ਜਿੱਥੇ ਮੁਲਕੀ ਪ੍ਰਬੰਧ 'ਚ ਬੜਾ ਮਾਹਰ ਸੀ, ਉੱਥੇ ਨਾਲ ਹੀ ਫੌਜੀ ਸੇਵਾ ਵਿੱਚ ਵੀ ਖਾਸ ਹਿੱਸਾ ਲੈਂਦਾ ਸੀ। ਸੰਨ ਅਠਾਰਾਂ ਸੌ ਚੌਂਤੀ ਮਾ ਜਦ ਜਨਰਲ ਐਲਾਰਡ ਡੇਢ ਸਾਲ ਦੀ ਛੁੱਟੀ ਪਰ ਆਪਣੇ ਦੇਸ਼ ਫਰਾਂਸ ਗਿਆ ਤਾਂ ਫੌਜੇ ਖਾਸ ਦੀ ਜੋ ਐਲਾਰਡ ਦੇ ਤਹਿਤ ਸੀ, ਇਹਦੀ ਕਮਾਨ ਦੀਵਾਨ ਅਯੋਧਿਆ ਪ੍ਰਸਾਦ ਨੂੰ ਸੌਂਪੀ ਗਈ ਸੀ, ਜਿਹਨੂੰ ਉਹਨੇ ਐਲਾਰਡ ਦੇ ਵਾਪਸ ਮੁੜਨ ਤੱਕ ਬੜੀ ਯੋਗਤਾ ਨਾਲ ਨਿਭਾਇਆ ਸੀ। ਰਾਜਾ ਦੀਨਾਨਾਥ, ਦੋਸਤੋ ਰਾਜਾ ਦੀਨਾਨਾਥ ਖਾਲਸਾ ਰਾਜ ਦੇ ਵਿੱਚ ਬੜੇ ਭਰੋਸੇਯੋਗ ਅਹੁਦੇ ਪਰ ਸੀਗਾ ਔਰ ਜਿੱਥੇ ਉਹ ਉੱਚ ਕੋਟੀ ਦਾ ਦੂਰ ਦ੍ਰਿਸ਼ਟਾ ਸੀ, ਉੱਥੇ ਉਹ ਵੱਡੇ ਹੌਸਲੇ ਅਤੇ ਨਿਰਭੈ ਮਨ ਦਾ ਮਾਲਕ ਸੀ। ਇਹ ਖਾਲਸਾ ਰਾਜ ਦਾ ਸੱਚਾ ਸ਼ੁਭ ਚਿੰਤਕ ਸੀ। ਜਦੋਂ ਅੰਗਰੇਜ਼ਾਂ ਨੇ ਮਹਾਰਾਜਾ ਦਲੀਪ ਸਿੰਘ ਨੂੰ ਹਟਾ ਕੇ ਪੰਜਾਬ ਪਰ ਆਪਣਾ ਕਬਜ਼ਾ ਜਮਾਉਣਾ ਚਾਹਿਆ ਤਾਂ ਇਹਨੇ ਬੜੇ ਹੌਸਲੇ ਨਾਲ ਲਾਰਡ ਡਲਹੌਜੀ ਨੂੰ ਕਿਹਾ ਤਾ, ਕਹਿੰਦਾ ਇਹਦਾ ਪਿਤਾ ਅੰਗਰੇਜ਼ਾਂ ਦਾ ਸੱਚਾ ਮਿੱਤਰ ਸੀ, ਇਸ ਨਾਲ ਉਹੋ ਜਿਹਾ ਵਰਤਾਓ ਕੀਤਾ ਜਾਵੇ ਜਿਹੋ ਜਿਹਾ ਹਿੰਦ ਦੇ ਹੋਰ ਰਜਵਾੜਿਆਂ ਨਾਲ ਕੀਤਾ ਗਿਆ ਹੈ। ਦੀਵਾਨ ਰਤਨ ਚੰਦ ਦਾੜ੍ਹੀ ਵਾਲਾ ਇਹ ਸਿੱਖ ਰਾਜ ਦੇ ਵਿੱਚ ਕਾਰਖਾਨਿਆਂ ਦਾ ਉੱਚਾ ਅਫਸਰ ਸੀ। ਇਹ ਪੋਸਟ ਮਾਸਟਰ ਜਨਰਲ ਦੇ ਤੁੱਲ ਸੀ। ਇਹਨੂੰ ਛੱਬੀ ਸੌ ਦਸ ਰੁਪਈਏ ਰੋਕ ਮਹੀਨਾ ਮਿਲਦਾ ਸੀ ਤੇ ਦੀਨਾ ਨਗਰ, ਖਾਨੇਵਾਲ, ਯਾਹੀਆ ਨਗਰ, ਟਿਵਾਣੀ, ਹਜ਼ਾਰਾ ਅਤੇ ਪਿਸ਼ਾਵਰ ਦੇ ਵਿੱਚ ਤੇਰਾਂ ਹਜ਼ਾਰ ਛੇ ਸੌ ਰੁਪਏ ਦੀ ਜਗੀਰ ਇਹਨੂੰ ਮਿਲੀ ਹੋਈ ਸੀ। ਦੇਵੀਦਾਸ ਦੇਵੀਦਾਸ ਸੀ ਜਿਹੜਾ ਇਹ ਖਾਲਸਾ ਰਾਜ ਦੇ ਖਜ਼ਾਨੇ ਦੇ ਆਮਦਨ ਖਰਚ ਦੇ ਲੇਖੇ ਜੋਖੇ ਦਾ ਨਿਗਰਾਨ ਸੀ। ਇਹਨੇ ਖਜ਼ਾਨੇ ਦੀਆਂ ਨੀਮਾਂ ਨੂੰ ਬੜੀ ਯੋਗਤਾ ਨਾਲ ਚਲਾਇਆ। ਇਹ ਸੰਨ ਅਠਾਰਾਂ ਸੌ ਅੱਠ ਤੋਂ ਅਠਾਰਾਂ ਸੌ ਤੀਹ ਤੱਕ ਮਰਨ ਤੱਕ ਇਸ ਅਹੁਦੇ ਤੇ ਰਿਹਾ। ਦੀਵਾਨ ਭਵਾਨੀ ਦਾਸ ਦੇਵੀ ਦਾਸ ਦਾ ਨਿੱਕਾ ਭਾਈ ਸੀ। ਇਹ ਖਾਲਸਾ ਰਾਜ ਦੇ ਮਾਲ ਦੇ ਪ੍ਰਬੰਧ ਨੂੰ ਚਲਾਉਣ ਵਾਲਾ ਸੀ। ਇਹਨੂੰ ਵੱਡੀ ਜਗੀਰ ਮਿਲੀ ਹੋਈ ਸੀਗੀ। ਔਰ ਰਾਏ ਕ੍ਰਿਸ਼ਨ ਚੰਦ ਭੰਡਾਰੀ, ਇਹ ਰਾਏ ਕ੍ਰਿਸ਼ਨ ਚੰਦ ਭੰਡਾਰੀ ਬਟਾਲਵੀ, ਇਹਦਾ ਅਹੁਦਾ ਬੜੀ ਜ਼ਿੰਮੇਵਾਰੀ ਵਾਲਾ ਸੀ। ਇਹ ਖਾਲਸਾ ਰਾਜ ਦਾ ਲੁਧਿਆਣੇ ਵਿੱਚ ਵਕੀਲ ਸੀ। ਇਹਦੇ ਰਾਹੀਂ ਅੰਗਰੇਜ਼ੀ ਸਰਕਾਰ ਨਾਲ ਖਾਲਸਾ ਰਾਜ ਵੱਲੋਂ ਚਿੱਠੀ ਪੱਤਰ ਹੁੰਦਾ ਸੀ ਤੇ ਅੰਗਰੇਜ਼ੀ ਸਰਕਾਰ ਦੇ ਕਰਮਚਾਰੀਆਂ ਦੇ ਉੱਤਰ ਖਾਲਸਾ ਸਰਕਾਰ ਨੂੰ ਭੇਜਦਾ ਹੁੰਦਾ ਸੀ। ਇਹਨੂੰ ਪੰਦਰਾਂ ਹਜ਼ਾਰ ਰੁਪਏ ਦੀ ਜਗੀਰ ਮਿਲੀ ਹੋਈ ਸੀ। ਔਰ ਇਸ ਚਿੱਠੀ ਪੱਤਰ ਦੇ ਕੰਮ ਤੋਂ ਛੁੱਟ ਇਹਦਾ ਇਹ ਵੀ ਜ਼ਰੂਰੀ ਫਰਜ਼ ਹੁੰਦਾ ਸੀ ਕਿ ਅੰਗਰੇਜ਼ ਅਫਸਰ ਜਿਹੜੇ ਕਰਮਚਾਰੀ ਹੈ, ਇਹਨਾਂ ਦੀ ਚਾਲ ਢਾਲ ਤੇ ਅੰਗਰੇਜ਼ ਹਕੂਮਤ ਦੀਆਂ ਗੁਪਤ ਚਾਲਾਂ ਦੀ ਵੀ ਸੂਝ-ਬੂਝ ਤੋਂ ਜਾਣੂ ਰਹੇ। ਜੇ ਕੋਈ ਖਾਸ ਘਟਨਾ ਸਾਹਮਣੇ ਆਏ ਤਾਂ ਉਹਦੀ ਉਦੋਂ ਹੀ ਖਾਲਸਾ ਰਾਜ ਨੂੰ ਖਬਰ ਦੇਵੇ। ਲਾਲਾ ਕ੍ਰਿਸ਼ਨ ਚੰਦ ਦਾ ਲਿਖਤੀ ਇੱਕ ਖੱਤ ਮਿਲਦਾ ਏ, ਜਿਹਦੇ ਪੜ੍ਹਨ ਤੋਂ ਇਹ ਸਿੱਧ ਹੋ ਜਾਂਦਾ ਕਿ ਇਸ ਨੂੰ ਅੰਗਰੇਜ਼ੀ ਹਕੂਮਤ ਦੇ ਅੰਦਰ ਦੇ ਰਾਜਾਂ ਦਾ ਕਿੰਨਾ ਪਤਾ ਹੁੰਦਾ ਸੀ। ਦੀਵਾਨ ਸ਼ਿਵਦਿਆਲ ਦੁੱਗਲ ਸਣੇ ਆਪਣੇ ਦੋਹਾਂ ਪੁੱਤਰਾਂ ਸ਼ੰਕਰ ਲਾਲ ਤੇ ਰਤਨ ਚੰਦ ਤੋਂ ਪਹਿਲਾਂ ਸ਼ਹਿਜ਼ਾਦਾ ਖੜਕ singh ਦੀ ਜਗੀਰ ਦਾ ਪ੍ਰਬੰਧਕ ਨਿਯੁਕਤ ਕੀਤਾ ਗਿਆ। ਦੀਵਾਨ ਕਨ੍ਹਈਆ ਲਾਲ ਖਾਲਸੇ ਦੀਆਂ ਲੂਣ ਦੀਆਂ ਖਾਨਾਂ ਦਾ ਪ੍ਰਬੰਧਕ ਸੀ। ਇਹਦੇ ਵੱਡੇ ਪੁੱਤਰ ਰਤਨ ਚੰਦ ਨੇ ਇੰਨੀ ਉੱਨਤੀ ਕੀਤੀ ਕਿ ਮਹਾਰਾਜਾ ਸਾਹਿਬ ਦੀ ਨਿੱਕੀ ਮੋਹਰ, ਜਿਹੜੀ ਕਿਸੇ ਨੂੰ ਨਗਦ ਰੁਪਇਆ ਇਨਾਮ ਮਿਲਣ ਪਰ ਫਰਮਾਨ ਤੇ ਲਾਈ ਜਾਂਦੀ ਸੀ, ਇਹਨੂੰ ਮਿਲੀ ਹੋਈ ਸੀ ਔਰ ਇਹਨੂੰ ਦਸ ਹਜ਼ਾਰ ਤਿੰਨ ਸੌ ਦੋ ਰੁਪਏ ਦੀ ਜਗੀਰ ਮਿਲੀ ਹੋਈ ਸੀ। ਮਿਸਰ ਦੀਵਾਨ ਚੰਦ, ਇਹਦਾ ਜਨਮ ਪਿੰਡ ਗੋਦਲਾਵਾਲ ਪਰਗਨਾ ਗੁਜਰਾਂਵਾਲੇ 'ਚ ਇੱਕ ਗਰੀਬ ਬਾਹਮਣ ਦੇ ਘਰੇ ਹੋਇਆ ਥਾ। ਨਿੱਕੀ ਉਮਰੇ ਉਹਨੂੰ ਕੋਈ ਵਿੱਦਿਆ ਨਾ ਮਿਲੀ ਤੇ ਖਾਲਸਾ ਤੋਪਖਾਨੇ ਦੇ ਸਧਾਰਨ ਗੋਲ ਅੰਦਾਜ਼ਾਂ 'ਚ ਭਰਤੀ ਹੋ ਗਿਆ ਤੇ ਆਪਣੀ ਰੱਬ ਵੱਲੋਂ ਬਖਸ਼ੀ ਯੋਗਤਾ ਤੇ ਵੀਰ ਅਫਸਰਾਂ ਦੀ ਸੰਗਤ ਦੇ ਕਾਰਨ ਇਹਨੇ ਬਹੁਤ ਨਾਮਣਾ ਖੱਟਿਆ। ਮੁਲਤਾਨ, ਕਸ਼ਮੀਰ, ਮਨਕੇਰੇ ਦੀਆਂ ਲੜਾਈਆਂ 'ਚ ਇਹਨੇ ਸਿੱਖ ਰਾਜ 'ਚ ਵੱਡੀ ਸੇਵਾ ਕੀਤੀ। ਕਦਰਦਾਨ ਮਹਾਰਾਜੇ ਨੇ ਇਹਨੂੰ ਵੱਡੇ ਪਦ ਉੱਤੇ ਅਤੇ ਜਗੀਰਾਂ ਦੀ ਬਖਸ਼ਿਸ਼ ਕੀਤੀ ਤੇ ਜਿਵੇਂ ਕਿ ਜਫਰ ਜੰਗ ਬਹਾਦਰ, ਫਤਿਹ ਨੁਸਰਤ ਨਸੀਬ ਦਾ ਖਿਤਾਬ ਇਹਨੂੰ ਦਿੱਤਾ ਗਿਆ। ਇਹ ਸੰਨ ਅਠਾਰਾਂ ਸੌ ਪੱਚੀ 'ਚ ਕੁਲੰਜ ਦੇ ਰੋਗ ਨਾਲ ਮਰ ਗਿਆ ਸੀ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ। ਸਿੱਖ ਰਾਜ ਦੇ ਵਿੱਚ ਸਾਰੀਆਂ ਕੌਮਾਂ ਦਾ ਪੂਰਾ ਸਤਿਕਾਰ ਹੁੰਦਾ ਸੀਗਾ। ਤਾਂ ਦੋਸਤੋ, ਅਗਲੀ ਵੀਡੀਓ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਹੋਰ ਵੀ ਨਵੀਆਂ ਨਵੀਆਂ ਜਾਣਕਾਰੀਆਂ ਲੈ ਕੇ ਆਉਣ ਦੀ। ਸੋ ਮਿਲਦੇ ਹਾਂ ਦੋਸਤੋ ਆਪਾਂ ਅਗਲੀ ਨਵੀਂ ਜਾਣਕਾਰੀ ਦੇ ਨਾਲ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।